ਤੁਹਾਡਾ ਮਨਪਸੰਦੀਦਾ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ।
ਸਾਨੂੰ ਬੜਾ ਮਾਣ ਹੈ ਕਿ ਸਾਡੇ ਨਗਰੀ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ।
ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਤੇ ਜੀ ਘਰ ਵਿੱਚ ਵਿਹਲਾ ਹੀ ਹੁਣ ਇਸ ਟਾਈਮ।
ਬਾਹਰ ਵਧੀਆ ਲੱਗਦਾ ਕਿ ਪਿੰਡ ਵਧੀਆ ਲੱਗਦਾ?
ਜਿਹੜਾ ਵਿਰਸਾ ਹੁੰਦਾ ਹੈ, ਉਹ ਤੇ ਆਪਣੇ ਨਗਰ ਦੇ ਨਾਲ ਹੀ ਸੋਹਣਾ ਲੱਗਦਾ।
ਕਿਵੇਂ ਵੇਚ ਦਿੰਦੇ ਅਚਾਰ?
ਅਚਾਰ ਅੰਬ ਦਾ, ਨਿੰਬੂ ਦਾ, ਮਿਰਚ ਦਾ, ਢਿਊ ਦਾ, ਡੇਲਿਆਂ ਦਾ, ਕਰੇਲਿਆਂ ਦਾ, ਗਾਜਰ ਦਾ ਅਚਾਰ ਲਓ ਜੀ।
ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ ਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਬਦਲਾਅ ਹੈ?
ਪਹਿਲਾਂ ਖੇਤੀ ਠੀਕ ਹੈ ਜੀ।
ਪੀਜ਼ਾ, ਬਰਗਰ ਤੇ ਉਰਾਂ ਪਰਾਂ ਖਾਈ ਜਾਂਦੇ ਆ।
ਸਾਗ, ਲੱਸੀ, ਦੁੱਧ ਘਰ ਦਾ, ਉਹ ਤਾਂ ਪੰਜਾਬ 'ਚ ਹੀ ਮਿਲਦਾ।
ਤੁਹਾਡਾ ਵਿਆਹ ਜਦੋਂ ਹੋਇਆ ਸੀ ਉਦੋਂ ਕਿਹੜੇ ਕੱਪੜੇ ਪਾਏ ਸੀ ਤੁਸੀਂ, ਯਾਦ ਆ?
ਹਾਂ ਜੀ, ਆਪਾਂ ਇਹੀ ਪਾਈ ਸੀ ਪੈਂਟ ਕਮੀਜ਼।
ਪੱਗ ਦਾ ਰੰਗ ਕਿਹੜਾ ਸੀਗਾ, ਨਾਭੀ ਸੀ ਕਿ ਹੋਰ ਦੂਜਾ ਰੰਗ ਸੀ?
ਉਹ ਨਾਭੀ ਹੈ ਜੀ ਮੇਰੇ ਖਿਆਲ ਨਾਲ। ਪੱਕਾ ਯਾਦ ਨਹੀਂ ਹੁਣ ਮੈਨੂੰ।
ਮਾਤਾ ਜੀ ਨੇ ਦੇਖਣਾ, ਫਿਰ ਉਹਨਾਂ ਨੇ ਰੰਗ ਤਾਂ ਤੁਹਾਨੂੰ ਸਾਰੇ ਯਾਦ ਕਰਾ ਦੇਣੇ ਆ।
ਸਿਆਸਤ ਤਾਂ ਜੇ ਸੋਚਿਆ ਜਾਏ, ਸਿਆਸਤ ਤਾਂ ਵੈਸੇ ਮਾੜੀ ਚੀਜ਼ ਹੈ। ਉਹ ਤਾਂ ਤੁਹਾਨੂੰ ਧਰਮ ਨਾਲੋਂ ਵੀ ਤੋੜਦੀ ਹੈ ਤੇ ਘਰ ਨਾਲੋਂ ਵੀ ਤੋੜਦੀ ਹੈ।
ਲੋਕ ਬਾਹਰ ਨੂੰ ਭੱਜਦੇ ਆ, ਇੱਥੇ ਕਰਨੇ ਵਾਲਾ ਹੋਣਾ ਚਾਹੀਦਾ ਜੀ, ਮਿਹਨਤ ਕਰਨ ਵਾਲਾ ਹੋਣਾ ਚਾਹੀਦਾ।
ਬੱਚੇ ਆਪਣੇ ਬਾਹਰ ਨੂੰ ਭੱਜੀ ਜਾਂਦੇ ਨੇ, ਫਿਰ ਮਗਰ ਬਾਅਦ ਆਪਾਂ ਵੀ ਇੱਕ ਗੇੜਾ ਮਾਰ ਕੇ ਚਾਹੁੰਦੇ ਹਾਂ ਕਿ ਦੇਖ ਕੇ ਆਈਏ।
ਦਾ ਜਿਹੜਾ ਪੜ੍ਹਾਈ ਦਾ ਸਿਸਟਮ ਹੈ ਨਾ, ਹੁਣ ਸਾਡਾ IELTS ਤੱਕ ਰਹਿ ਗਿਆ। ਪੰਜਾਬ ਸਾਡਾ ਪ੍ਰਵਾਸੀਆਂ ਨੇ ਸਾਂਭ ਲਿਆ।
ਜਦੋਂ ਫਿਰ ਪੰਜਾਬ ਦੀ ਯਾਦ ਆਉਂਦੀ ਆ, ਉਦੋਂ ਫਿਰ ਤੁਸੀਂ ਕੀ ਕਰਦੇ ਹੁੰਦੇ ਹੋ, ਹੈ ਨਾ?
ਉਦੋਂ ਕੀ ਕਰੀਦਾ ਜੀ, ਫਿਰ ਵੀਡੀਓ ਕਾਲ ਲਾ ਕੇ ਆਪਣਾ ਕਿਸੇ ਨਾਲ ਗੱਲਬਾਤ ਕਰਕੇ ਟਾਈਮ ਪਾਸ ਕਰ ਲਈਦਾ ਜੀ।
ਸਾਨੂੰ ਜਦੋਂ ਕੋਈ ਵਿਆਹ ਆ ਜਾਂਦਾ ਸੀ, ਜਿਵੇਂ ਨਾਨਕਿਆਂ ਦੇ ਜਾਂ ਕਿਸੇ ਸਾਨੂੰ ਬੜੀ ਖੁਸ਼ੀ ਹੋ ਜਾਂਦੀ ਸੀ 8-10 ਦਿਨ ਪਹਿਲਾਂ ਹੀ ਵੀ ਅਸੀਂ ਵਿਆਹ ਜਾਣਾ ਹੈ।
ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼। ਤੁਹਾਡਾ ਮਨਪਸੰਦੀਦਾ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਹੀ ਸੱਥ ਪਿੰਡ ਪਿਲਖਣੀ ਵਿੱਚ। ਪਿਲਖਣੀ ਪਿੰਡ rajpura ਦੇ ਨੇੜੇ ਆ, 1 ਕਿਲੋਮੀਟਰ ਦੂਰੀ ਤੇ ਹੈ। ਇਹ ਪਿੰਡ ਇਤਿਹਾਸਿਕ ਪਿੰਡ ਵੀ ਹੈ। ਆਓ ਇੱਥੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ, ਨੌਜਵਾਨ ਵੀਰ ਬੈਠੇ ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪਿੰਡ ਦੇ ਇਤਿਹਾਸ ਨੂੰ ਜਾਣਦੇ ਹਾਂ, ਬਾਕੀ ਸਾਰੀ ਗੱਲਾਂ ਬਾਤਾਂ ਕਰਦੇ ਹਾਂ। ਆਓ ਚੱਲਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਦਾਰ ਗੁਰਨਾਮ ਸਿੰਘ ਹੈ ਜੀ।
ਗੁਰਨਾਮ ਸਿੰਘ ਜੀ, ਇਸ ਪਿੰਡ ਦਾ ਇਤਿਹਾਸ ਦੱਸ ਦਿਓ ਥੋੜ੍ਹਾ ਜਿਹਾ।
ਵੀਰ ਜੀ, ਸਾਡੇ ਅੰਦਰ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਜਿਹਨੂੰ ਕਿ ਮਾਣ ਹੈ ਚਰਨ ਛੋਹ ਪ੍ਰਾਪਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਜੀ,
ਅਤੇ ਲੋਕਾਂ ਦੀ ਇੱਥੇ ਜਿਹੜੀ ਸੇਵਾ ਭਾਵਨਾ ਸੀ, ਉਹਨਾਂ ਨੂੰ ਦੇਖਦੇ ਹੋਏ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਪਹੁੰਚੇ ਤਾਂ ਸੰਗਤ ਨੇ ਬਹੁਤ ਸੇਵਾ ਕੀਤੀ। ਉਹਨੂੰ ਦੇਖਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਰ ਦਿੱਤਾ, ਰੱਜੋ ਪੂਜੋ ਫਲੋ ਫੂਲੋ ਸਾਹਿਬ, ਜਿਹਨੂੰ ਕਿ ਅੱਜ ਤੱਕ ਸਾਨੂੰ ਬੜਾ ਮਾਣ ਹੈ ਕਿ ਸਾਡੇ ਨਗਰੀ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ। ਸਾਰੀ ਸੰਗਤ ਜਿਹੜੀ ਹੈ ਉੱਥੇ ਹੀ ਨਤਮਸਤਕ ਹੁੰਦੀ ਹੈ। ਉਸ ਤੋਂ ਇਲਾਵਾ ਜਿੰਨੀਆਂ ਧਰਮਾਂ ਦੇ ਇੱਥੇ ਲੋਕ ਰਹਿੰਦੇ ਨੇ, ਵੱਖ-ਵੱਖ ਜੱਟ ਸਿੱਖ ਹੋ ਗਏ, ਰਾਜਪੂਤ ਸਿੰਘ ਹੋ ਗਏ, ਆਪਣਾ ਕੰਬੋਜ ਸਿੰਘ ਹੋ ਗਏ, ਹੋਰ ਦੂਜੀਆਂ ਬਰਾਦਰੀਆਂ ਜਿਹੜੀਆਂ ਜਿੰਨੀਆਂ ਵੀ ਆ, ਝੂਰ ਬਰਾਦਰੀ ਹੈ, ਸਾਰੀਆਂ ਹੀ ਕੌਮਾਂ ਗੁਰੂ ਘਰ ਦੇ ਵਿੱਚ ਹੀ ਨਤਮਸਤਕ ਹੁੰਦੀਆਂ ਨੇ, ਗੁਰੂ ਘਰ ਦੀ ਮਾਨ ਨੂੰ ਵਧਾਉਂਦੀਆਂ ਨੇ। ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿ ਗ੍ਰੰਥੀ ਸਿੰਘ ਨੇ, ਉਹ ਇੰਨੀ ਵਧੀਆ ਕਿਸਮ ਦੇ ਇਨਸਾਨ ਨੇ ਕਿ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਅੱਜ ਤੱਕ ਸਿੱਖੀ ਦੇ ਨਾਲ ਜੋੜਿਆ। ਬੱਚਿਆਂ ਦੀਆਂ ਕਲਾਸਾਂ ਅਟੈਂਡ ਕਰਦੇ ਨੇ, ਬੱਚਿਆਂ ਨੂੰ ਬਸਤਰ ਵੀ ਦਿੰਦੇ ਨੇ, ਬੱਚਿਆਂ ਨੂੰ ਵਧੀਆ ਗੁਰਸਿੱਖੀ ਦੇ ਨਾਲ ਜਿੰਨਾ ਵੀ ਲਿਟਰੇਚਰ ਹੈਗਾ ਪੜ੍ਹਾਉਂਦੇ ਨੇ। ਉਸ ਤੋਂ ਇਲਾਵਾ ਇੱਕ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਿੱਖ ਮਿਊਜ਼ੀਅਮ ਬਣਾਇਆ, ਜਿਹਦੇ ਵਿੱਚ ਕਿ ਅਸੀਂ ਸਾਰਾ ਕੁਛ ਸਿੱਖੀ ਇਤਿਹਾਸ ਜਿਹੜਾ ਹੈ ਉਹਨੂੰ ਕੰਪਿਊਟਰ ਦੇ ਵਿੱਚ ਫੀਡ ਕੀਤਾ ਹੋਇਆ, ਜਿਹਦੇ ਵਿੱਚ ਸਾਡੇ ਅੱਗੇ ਹਾਈ ਕਪੈਸਿਟੀ ਲਗਭਗ 40-50 ਮੈਂਬਰ ਬੈਠ ਕੇ ਬੱਚੇ ਇੱਕ ਟਾਈਮ ਸਾਰੇ ਸਿਸਟਮ ਨੂੰ, ਸਿੱਖੀ ਇਤਿਹਾਸ ਨੂੰ ਵਾਚ ਸਕਦੇ ਨੇ। ਇਹੀ ਸਾਡੀ।
ਬਹੁਤ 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 ਵਧੀਆ ਉਪਰਾਲਾ ਬਾਈ ਜੀ। ਇੱਕ ਗੁਰਦੁਆਰਾ ਇੱਕ ਪਿੰਡ ਦੇ ਵਿੱਚ ਨਹੀਂ ਤਾਂ ਇੱਕ ਪਿੰਡ ਦੇ ਵਿੱਚ 10-10 ਗੁਰਦੁਆਰੇ ਵੀ ਦੇਖੇ ਨੇ। ਬਾਈ ਜੀ, ਤੁਸੀਂ ਕੀ ਕਰਦੇ ਹੋ ਵੈਸੇ?
ਵੀਰ ਜੀ, ਮੈਂ ਖੇਤੀ ਦੇ ਨਾਲ ਨਾਲ ਇੱਕ ਆੜ੍ਹਤ ਦਾ ਕੰਮ ਕਰਦਾ ਛੋਟੇ ਲੈਵਲ ਦਾ, ਜਿਵੇਂ ਗੰਨਾ, ਮੱਕੀ, ਚਰੀ, ਬਾਜਰਾ, ਤੂੜੀ, ਇਹਨਾਂ ਦਾ ਵਿਕਰੇਤਾ ਹੈਗਾ।
ਜੀ ਜੀ ਬਾਈ, ਫਿਰ ਪ੍ਰੇਮ ਪੂਰਾ ਹੁੰਦਾ ਕਹਿੰਦੇ ਜੱਟ ਤੇ ਆੜ੍ਹਤੀ ਦਾ ਨਾ ਜੀ। ਖੇਤੀਬਾੜੀ ਵੀ ਤੁਸੀਂ ਆਪ ਹੀ ਕਰਦੇ ਹੋ, ਆੜ੍ਹਤੀ ਵੀ ਫਿਰ ਤੁਸੀਂ ਆਪ ਹੀ ਕਰਦੇ ਹੋ ਜੀ?
ਦੋਨੇ ਕੰਮ ਅਸੀਂ ਆਪ ਹੀ ਕਰਦੇ ਹਾਂ।
ਠੀਕ
ਉਸ ਤੋਂ ਇਲਾਵਾ ਅਸੀਂ ਕੁਛ 6 ਕੁ ਮਹੀਨੇ ਵਾਸਤੇ ਆਪਣੇ ਬੱਚਿਆਂ ਕੋਲ ਬਾਹਰ ਵੀ ਗੇੜਾ ਮਾਰ ਰਹੇ ਹਾਂ, ਜਿਹੜਾ ਕਿ ਅੱਜ ਕੱਲ੍ਹ ਟਰੈਂਡ ਚੱਲ ਰਿਹਾ ਵੀ ਆਪਣਾ ਰੁਝਾਨ ਹੈ ਵੀ ਬੱਚੇ ਆਪਣੇ ਬਾਹਰ ਨੂੰ ਭੱਜੀ ਜਾਂਦੇ ਨੇ, ਫਿਰ ਮਗਰ ਬਾਅਦ ਆਪਾਂ ਵੀ ਇੱਕ ਗੇੜਾ ਮਾਰ ਕੇ ਚਾਹੁੰਦੇ ਹਾਂ ਕਿ ਦੇਖ ਕੇ ਆਈਏ ਉਹ ਵੀ ਗੱਲ।
ਠੀਕ ਹੈ ਜੀ। ਜੀ ਜੀ ਠੀਕ ਹੈ ਜੀ। ਠੀਕ ਹੈ ਜੀ। ਫਿਰ ਇਹ ਗੱਲ ਦੱਸੋ ਤੁਸੀਂ, ਬਾਹਰ ਵਧੀਆ ਲੱਗਦਾ ਕਿ ਪਿੰਡ ਵਧੀਆ ਲੱਗਦਾ?
ਦੇਖੋ, ਜਿਹੜਾ ਪਿਆਰ ਹੁੰਦਾ, ਜਿਹੜਾ ਵਿਰਸਾ ਹੁੰਦਾ, ਉਹ ਤਾਂ ਆਪਣੇ ਨਗਰ ਦੇ ਨਾਲ ਹੀ ਸੋਹਣਾ ਲੱਗਦਾ।
ਜੀ ਜੀ
ਜਿਹੜਾ ਪਿਆਰ ਇੱਥੇ ਆਪਣੀ ਮਾਂ ਭੂਮੀ ਨਾਲ ਬਣਿਆ ਹੁੰਦਾ, ਉਹ ਤਾਂ ਬਾਹਰ ਵਿਦੇਸ਼ 'ਚ ਜਾ ਕੇ ਵੀ ਯਾਦ ਆਉਂਦਾ।
ਬਿਲਕੁਲ ਜੀ।
ਲੇਕਿਨ
ਫਿਰ ਵਿਦੇਸ਼ 'ਚ ਜਦੋਂ ਤੁਸੀਂ ਬਾਹਰ ਗਏ ਹੁੰਦੇ ਹੋ ਨਾ, ਉਦੋਂ ਪੰਜਾਬ ਦੇ ਵਿੱਚ ਸਭ ਤੋਂ ਚੀਜ਼ ਪਿੰਡ ਦੀ ਚੀਜ਼ ਕਿਹੜੀ ਮਿਸ ਕਰਦੇ ਹੋ ਤੁਸੀਂ?
ਮਿਸ ਤਾਂ ਵੀਰ ਜੀ ਇਹੀ ਹੁੰਦਾ ਵੀ ਜਿਹੜੇ ਹੁਣ ਆਪਣੇ ਪੰਜਾਬੀ ਖਾਣੇ ਹੋ ਗਏ, ਕਿਉਂ ਬਾਹਰ ਤਾਂ ਉਹ ਬ੍ਰੈਡ ਬਰੂਡ ਪੀਜੇ ਪੂਜੇ ਹੀ ਮਿਲਦੇ ਹੈ।
ਜੀ। ਸਾਗ ਮਿਲਦਾ ਨਹੀਂ ਫਿਰ। ਹਾਂਜੀ
ਜਿਹੜਾ ਇੱਥੋਂ ਦਾ ਸਾਗ, ਲੱਸੀ, ਦੁੱਧ ਘਰ ਦਾ, ਜਿਹੜੀਆਂ ਮਾਵਾਂ ਮੱਖਣ ਦਿੰਦੀਆਂ ਸੀ, ਉਹ ਤਾਂ ਪੰਜਾਬ 'ਚ ਹੀ ਮਿਲਦਾ।
ਬਿਲਕੁਲ ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਦਾਰ ਬਲਦੇਵ ਸਿੰਘ ਜੀ।
ਠੀਕ ਹੈ ਬਾਈ ਜੀ, ਤੁਸੀਂ ਕੀ ਕਰਦੇ ਹੋ?
ਮੈਂ ਤੇ ਜੀ ਘਰ ਵਿੱਚ ਵਿਹਲਾ ਹੀ ਹੁਣ ਇਸ ਟਾਈਮ।
ਠੀਕ ਹੈ ਜੀ।
ਹਾਂਜੀ।
ਵੈਸੇ ਉਹ ਕੀ ਕਰਦੇ ਸੀ?
ਖੇਤੀਬਾੜੀ ਜੀ।
ਖੇਤੀਬਾੜੀ।
ਹਾਂਜੀ।
ਕਿੰਨੀ ਪੈਲੀ ਹੈ ਬਾਈ?
ਪਹਿਲੇ ਆਪਣੀ ਹਿਸਾਬ ਦੀ ਜੀ, ਖਾਣ ਪੀਣ ਵਾਸਤੇ ਜੀ।
ਖਾਣ ਪੀਣ ਵਾਸਤੇ ਹੈਗੀ ਹੈ, ਠੀਕ ਹੈ, ਚਲੋ ਵਧੀਆ। ਫਿਰ ਆੜ੍ਹਤ ਇਹਨਾਂ ਦੇ ਨਾਲ ਹੀ ਚੱਲਦਾ ਗੱਲਬਾਤ ਕਿ ਹੋਰ ਕੋਈ ਹੋਰ?
ਹਾਂਜੀ, ਸਾਡੇ ਬਹੁਤ ਸਾਡਾ ਜੋ ਵੀ ਪਿੰਡ 'ਚ ਬੈਠੇ ਨੇ ਜੀ, ਸਾਡਾ ਬਹੁਤ ਪਿਆਰ ਸਤਿਕਾਰ ਹੈ ਇੱਕ ਦੂਜੇ ਨਾਲ ਆਉਣ ਜਾਣ।
ਜੀ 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 ਜੀ। ਜੱਟ ਤੇ ਆੜ੍ਹਤੀ ਦਾ ਥੋੜ੍ਹਾ ਰਿਸ਼ਤਾ ਦੱਸੋ ਤੁਸੀਂ, ਕਿੱਦਾਂ ਦਾ ਹੁੰਦਾ ਹੈ ਨਾ? ਜਿਹੜੇ ਅੱਜ ਕੱਲ੍ਹ ਦੀ ਜਿਹੜੇ ਪੀੜ੍ਹੀ ਆ, ਉਹਨਾਂ ਨੂੰ ਜੱਟ ਤੇ ਆੜ੍ਹਤੀ ਬਾਰੇ ਇੰਨਾ ਰਿਸ਼ਤੇ ਦਾ ਨਹੀਂ ਪਤਾ ਨਾ, ਉਹ ਥੋੜ੍ਹਾ ਜਿਹਾ ਦੱਸੋ।
ਜੇ ਜੱਟ ਕੋਲ ਖੇਤੀਬਾੜੀ ਕਰੇਗਾ ਅਤੇ ਆੜ੍ਹਤੀ ਕੋਲ ਜਾਏਗਾ ਅਤੇ ਆੜ੍ਹਤੀ ਅੱਗੋਂ ਸਾਨੂੰ ਫਸਲ ਚੱਕੇਗਾ ਸਾਡੀ, ਸਾਨੂੰ ਫਸਲ ਦੇ ਪੈਸੇ ਦੇਗਾ, ਸਾਨੂੰ ਲੋੜ ਅਨੁਸਾਰ ਵੀ ਸਾਨੂੰ ਪੈਸੇ ਦੇਗਾ।
ਜੀ। ਠੀਕ ਹੈ ਜੀ।
ਇਸ ਕਰਕੇ ਸਾਨੂੰ ਜੱਟ ਆੜ੍ਹਤੀ ਦਾ ਜ਼ਿਆਦਾ ਪਿਆਰ ਸਤਿਕਾਰ ਹੁੰਦਾ ਜੀ।
ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਬਾਈ, ਕੀ ਨਾਮ ਹੈ ਜੀ ਤੁਹਾਡਾ? ਬਾਬੇ ਮਾੜਾ ਦੇਖਿਓ।
ਸਾਧੂ ਸਿੰਘ ਜੀ।
ਅੱਛਾ ਬਾਈ ਜੀ, ਕਿੰਨੀ ਉਮਰ ਹੋ ਗਈ?
ਹੋ ਗਈ ਬੰਦੇ ਜੀ 58 ਬਾਹਰ।
62 ਸਾਲ ਦੀ ਹੋ ਗਈ।
ਹਾਂ।
ਠੀਕ ਹੈ ਬਾਈ ਜੀ, ਕੋਈ ਦੱਸੋ ਕੋਈ ਗੱਲਬਾਤ ਫਿਰ, ਪਿੰਡ 'ਚ ਕਿੰਨਾ ਕੁ ਬਦਲਾਅ ਦੇਖਿਆ ਤੁਸੀਂ?
ਅਸੀਂ ਨਾ ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ ਜੀ।
ਜੀ।
ਫਿਰ ਲੋਕ ਬਾਹਰ ਨੂੰ ਭੱਜਾਂ।
ਜੀ।
ਉਹਦਾ ਠੇਕੇਦਾਰੀ ਜਾਣਾ ਤੇਰਾ।
ਜੀ।
ਫਿਰ ਠੇਕੇਦਾਰ ਪੈਸੇ ਪੂਰੇ ਨਹੀਂ ਦਿੰਦੇ।
ਜੀ।
ਹਾਂਜੀ।
ਠੀਕ ਹੈ ਜੀ।
ਤਾਂ 4-5 ਦਿਨ ਲਾ ਜਾਣੇ ਤੇ ਬੰਦਾ ਹਟਾ, ਫਿਰ ਉਹ ਪੈਸੇ ਨਹੀਂ ਦਿੰਦੇ ਹੈ।
ਜੀ।
ਫਿਰ ਮਾਰ ਲਈਆਂ।
ਠੀਕ ਹੈ ਜੀ।
ਠੇਕੇਦਾਰੀ ਬਹੁਤ ਜ਼ਿਆਦਾ ਫੈਲ ਗਿਆ ਵਾ।
ਬਾਈ, ਤੁਸੀਂ ਕੀ ਕਰਦੇ ਹੁੰਦੇ ਸੀ?
ਅਮਾ ਹਿੰਦੁਸਤਾਨ ਲੇਬਰ ਮੈਂ ਕਰਿਆ ਵਾ ਲੱਗਿਆ।
ਅੱਛਾ ਜੀ, ਠੀਕ ਹੈ ਜੀ।
ਹਾਂ।
ਹੋਰ ਬਾਬਾ ਜੀ, ਕੋਈ ਦੱਸੋ ਬਚਪਨ ਦੀ ਗੱਲਬਾਤ ਕੋਈ ਦੱਸੋ, ਉਸ ਟਾਈਮ ਕਿੱਦਾਂ ਹੁੰਦਾ ਸੀਗੇ?
ਉਹ ਜੀ ਦਿਹਾੜੀਆਂ ਕਰੀਆਂ ਕਹਿੰਦੇ ਪਹਿਲਾਂ ਜੀ, ਮਿਸਤਰੀਆਂ ਦਿਹਾੜੀਆਂ।
ਹਾਂਜੀ। ਠੀਕ ਹੈ ਜੀ।
ਹਾਂ ਜੀ। ਮਾੜਾ ਮੋਟਾ ਠੇਕੇ ਪਰ ਜ਼ਮੀਨ ਲੈ ਲਈ, ਕਿਸੇ ਬਟਾਈ ਵੀ ਲੇਗਾ ਜੀ ਜੂੜੀ ਲੈ ਕੇ।
ਜੀ। ਜੀ। ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ ਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਬਦਲਾਅ ਹੈ?
ਪਹਿਲਾਂ ਖੇਤੀ ਠੀਕ ਦੀ, ਫਿਰ ਦਵਾਈ ਨਹੀਂ ਪਾਣੀ ਪੈਂਦੀ, ਇੰਨਾ ਇਹ ਨਹੀਂ ਪਾਣਾ ਪੈਂਦਾ, ਇਹ ਫਿਰ ਇਹ ਜਾਣਾ ਪਾਣਾ ਵਾ ਦਵਾਈਆਂ ਹੈ, ਸਾਰਾ ਖਰਚਾ ਜਾਣਾ ਵਾ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ। ਪਹਿਲਾਂ ਤਾਂ ਖੇਤੀ 'ਚ ਜਿਵੇਂ ਅੱਜ ਕੱਲ੍ਹ ਹੁਣ ਸੁਪਰ ਸੀਡਰ ਵਗੈਰਾ ਆ ਗਏ, ਪਹਿਲਾਂ ਤਾਂ ਇਹ ਵੀ ਨਹੀਂ ਹੁੰਦੀ। ਪਹਿਲਾਂ ਕਿਵੇਂ ਖੇਤੀ ਕਰਦੇ ਹੁੰਦੇ ਸੀ ਤੁਸੀਂ?
ਨਾ ਨਾ, ਉਹ ਇਸ ਟੈਟਿੰਗ ਆ ਗਈ।
ਟਰੈਕਟਰਾਂ ਬਲਦਾਂ ਨਾਲ ਵੀ ਜੋਖ ਦਿੰਦੇ ਸੀ?
ਹਾਂ ਹਾਂ, ਬਾਅਦ ਨਾਲ ਵੀ ਜਾਏ ਕਹਿੰਦੇ, ਸਾਰੇ ਕੰਮ ਹੋਏ ਜਾਂਦੇ।
ਠੀਕ ਹੈ ਜੀ। ਕੀ ਨਾਮ ਹੈ ਜੀ?
ਸਤਪਾਲ ਸਿੰਘ ਹੈ ਜੀ।
ਠੀਕ ਹੈ ਬਾਈ ਜੀ, ਤੁਸੀਂ ਕੀ ਕਰਦੇ ਹੋ ਜੀ?
ਮੈਂ ਸਟੱਡੀ ਮੇਂ ਲਗਾ ਜੀ।
ਅੱਛਾ ਜੀ।
ਹਾਂ ਜੀ।
ਹੋਰ ਬਾਈ, ਕੰਮ ਕਾਰ ਵਧੀਆ ਚੱਲੀ ਜਾਂਦਾ?
ਠੀਕ ਹੈ, ਕੰਮ ਵਧੀਆ। ਹਾਂ ਜੀ।
ਘਰੇ ਪਰਿਵਾਰ ਕਿਵੇਂ?
ਠੀਕ ਠੀਕ ਹੈ ਜੀ।
ਹਾਂਜੀ।
ਵਧੀਆ, ਠੀਕ ਹੈ ਸਰ।
ਘਰੇ ਕੌਣ ਕੌਣ ਆ ਬਾਈ?
ਮੁੰਡੇ ਆ ਦੋ ਜੀ।
ਠੀਕ ਹੈ, ਉਹ ਕੀ ਕਰਦੇ ਨੇ?
ਵਿਆਹੇ ਵੇ, ਗੱਡੀਆਂ ਦਾ ਕੰਮ ਕਰਦਾ ਇੱਕ।
ਠੀਕ ਹੈ ਜੀ।
ਮਿਸਤਰੀ ਹੈ ਇੱਕ, ਡਰਾਈਵਰੀ ਕਰਦਾ ਜੀ।
ਠੀਕ ਹੈ। ਤੁਸੀਂ ਬਾਈ ਬਚਪਨ 'ਚ ਕੀ ਕੀ ਖੇਡਾਂ ਖੂਡਾਂ ਖੇਡਦੇ ਹੁੰਦੇ, ਦੱਸੋ ਕੁਛ।
ਬਚਪਨ ਮੈਂ ਅਚਾਰ ਹੀ ਵੇਚਿਆ ਜੀ। ਸਹੀ ਗੱਲ ਆ। ਹੋਰ ਬਾਅਦ ਚ ਸਟੱਡੀ ਲੱਗ ਗਿਆ ਜੀ, ਹੋ ਗਏ
ਠੀਕ ਹੈ। ਕਿਵੇਂ ਕਿਵੇਂ ਵੇਚ ਦਿੰਦੇ ਅਚਾਰ, ਕਿਵੇਂ ਵੇਚਣ ਜਦੋਂ ਜਾਂਦੇ ਹੁੰਦੇ ਅਚਾਰ, ਉਹ ਕਿਵੇਂ ਕਿਵੇਂ ਜਦੋਂ ਵੇਚ ਦਿੰਦੇ, ਕਿਵੇਂ ਆਵਾਜ਼ ਦਿੰਦੇ ਹੁੰਦੇ ਸੀ ਉਹ?
ਹੈ ਜੀ। ਆਵਾਜ਼
ਬੋਲ ਤੁਸੀਂ ਹੱਸੀ ਜਾਂਦਾ। ਜਿਵੇਂ ਆਪਾਂ ਜਿਵੇਂ ਵੇਚ ਦਿੰਦੇ, ਚਲੋ ਮੰਨ ਲਓ ਨਾ, ਉਹ ਕਿਵੇਂ ਕਰ ਦਿੰਦੇ ਸੀ, ਉਹ ਦੱਸੋ।
ਨਹੀਂ, ਬਸ ਅਚਾਰ ਦਾ ਕਾਫੀ ਟਾਈਮ ਕੰਮ ਕਰਿਆ ਜੀ।
ਨਹੀਂ, ਉਹ ਤਾਂ ਚਲੋ ਠੀਕ ਹੈ, ਫਿਰ ਵੀ ਜਦੋਂ ਜਿਵੇਂ ਆਵਾਜ਼ ਮਾਰ ਦਿੰਦੇ ਸੀ ਨਾ ਵਾਲਾ, ਜਿਵੇਂ ਆਵਾਜ਼ ਕਿਵੇਂ ਮਾਰ ਦਿੰਦੇ ਸੀ ਨਾ, ਆਵਾਜ਼ ਦੇ ਕੇ ਦਿਖਾ ਦਿਓ।
ਅਚਾਰ ਅੰਬ ਦਾ, ਨਿੰਬੂ ਦਾ, ਮਿਰਚ ਦਾ, ਢਿਊ ਦਾ, ਡੇਲਿਆਂ ਦਾ, ਕਰੇਲਿਆਂ ਦਾ, ਗਾਜਰ ਦਾ ਅਚਾਰ ਲਓ ਜੀ।
ਨਹੀਂ ਬਾਈ, ਜਿਵੇਂ ਤੁਸੀਂ ਨਾ ਸਮਝ ਲਓ ਬਸ ਵੀ ਆਪਾਂ ਉਵੇਂ ਉਸ ਗਲੀ 'ਚ ਹੁਣ ਆ ਗਏ ਨਾ, ਆਪਾਂ ਉਹ ਅਚਾਰ ਵੇਚਣਾ, ਠੀਕ ਹੈ, ਉਹ ਕਿਵੇਂ ਵੇਚਦੇ, ਉਹ ਥੋੜ੍ਹਾ ਜਿਹਾ ਨਾ ਉਵੇਂ ਬੜਕੀ ਨਾਲ ਦੱਸੋ, ਜਿਵੇਂ ਗਲੀ ਦੇ ਵਿੱਚ ਹੋਕਾ ਦਿੰਦੇ ਹੁੰਦੇ ਸੀ ਨਾ, ਵੀ ਜਿਵੇਂ ਹੁਣ ਆਉਂਦੇ ਹੁੰਦੇ।
ਸਾਧਨ ਹੁੰਦਾ ਉਹ ਫਿਰ ਬਣਦੀ ਗੱਲ ਜੀ।
ਇਹ ਸਾਧਨ ਮੰਨ ਲਓ ਤੁਸੀਂ ਹੁਣ ਆਏ ਖੜੇ ਹੋ ਨਾ, ਤੁਹਾਡੇ ਕੋਲ ਹੈਗੇ ਦੋ ਡੱਬੇ, ਆਪਾਂ ਉੱਥੋਂ ਚੱਕ ਲੈਣੇ, ਕੋਈ ਨਾ, ਤੁਸੀਂ ਫਿਰ ਵੀ ਦੱਸੋ ਸਹੀ।
ਹੜਾ ਨਹੀਂ ਨਹੀਂ, ਬਸ ਠੀਕ ਹੈ ਨਾ, ਠੀਕ ਹੈ ਜੀ ਬਸ।
ਕਾ ਹਾਂ, ਠੀਕ ਠਾਕ ਜੀ।
ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਬਾਈ, ਤੁਸੀਂ ਕੀ ਕਰਦੇ ਹੋ?
ਖੇਤੀਬਾੜੀ ਕਰਦੇ ਹਾਂ ਜੀ।
ਬਾਈ, ਕਿੰਨੀ ਜੀ ਪੈਲੀ ਵਧੀਆ?
ਪੈਲੀ ਹੈਗੀ ਹੈ 7 ਕਿੱਲੇ।
ਠੀਕ ਹੈ ਜੀ। ਬਾਈ, ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ 'ਚ ਤੁਹਾਨੂੰ ਕੀ ਫਰਕ ਲੱਗਾ?
ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਠੀਕ ਹੈ ਜੀ।
ਪਹਿਲਾਂ ਹੱਥਾਂ ਨਾਲ ਕੰਮ ਕਰਦੇ ਸੀ ਸਾਰੇ ਤੇ ਟਾਈਮ ਨਾਲ ਉੱਠਦੇ ਸੀ, ਟਾਈਮ ਨਾਲ ਸੌਂਦੇ ਸੀ। ਹੁਣ ਮਸ਼ੀਨਰੀ ਦਾ ਯੁੱਗ ਆ ਗਿਆ ਜੀ।
ਜੀ।
ਹੁਣ ਜਿਹੜੀ ਖੇਤੀ ਹੈ ਟੈਕ ਗਿਆਨ ਦੀ ਹੋ ਗਈ ਹੈ।
ਜੀ।
ਗਿਆਨ ਦੇ ਨਾਲ ਸਾਡੀ ਫਸਲ ਵੀ ਜ਼ਿਆਦਾ ਹੋਣ ਲੱਗ ਗਈ ਹੈ, ਝਾੜ ਚੰਗੇ ਨਿਕਲਣ ਲੱਗ ਗਏ ਆ।
ਜੀ।
ਪਹਿਲਾਂ ਤਾਂ ਬਸ ਰੱਬ ਆਸਰੇ ਹੁੰਦਾ ਸੀ, ਪਾਣੀ ਦੇ ਸਾਧਨ ਹੁੰਦੇ ਨਹੀਂ ਸੀ।
ਜੀ ਜੀ।
ਹੁਣ ਮੋਟਰਾਂ ਹੁੰਦੀਆਂ ਨੇ, ਟਿਊਬਵੈੱਲ, ਟਰੈਕਟਰ ਆ ਗਏ ਆ ਤੇ ਜੀਵਨ ਸੁਖਾਲਾ ਹੋ ਗਿਆ।
ਬਿਲਕੁਲ। ਜੀ।
ਲੇਕਿਨ ਜਿਹੜੀ ਆਮਦਨ ਸਾਡੇ ਬਜ਼ੁਰਗ ਜ਼ਮੀਨਾਂ ਬਣਾ ਗਏ ਆ, ਉਹ ਜ਼ਮੀਨਾਂ ਅਸੀਂ ਅੱਜ ਆਮਦਨ ਸਾਡੇ ਕੋਲ ਜ਼ਿਆਦਾ ਹੈ, ਖਰਚੇ ਵੱਧ ਗਏ ਆ।
ਜੀ। ਬਿਲਕੁਲ।
ਜ਼ਮੀਨਾਂ ਜਿਹੜੀਆਂ ਹੈਗੀਆਂ, ਜ਼ਮੀਨਾਂ ਤਾਂ ਉਹੀ ਹੈ, ਆਬਾਦੀ ਵੱਧ ਗਈ ਹੈ ਤੇ ਜਿਹੜਾ ਆਮਦਨ ਖਰਚੇ ਵਧਣ ਕਰਕੇ ਆਮਦਨਾਂ ਜਿਹੜੀਆਂ ਘੱਟ ਗਈਆਂ ਨੇ।
ਜੀ। ਜੀ।
ਬਾਕੀ ਉਹ ਜਿਹੜਾ ਸੁੱਖ ਸਾਨੂੰ ਪਹਿਲਾਂ ਸੀ ਨਾ, ਹੱਥਾਂ ਨਾਲ ਕੰਮ ਕਰਦੇ ਸੀ।
ਜੀ।
ਹੁਣ ਮੇਰੀ ਉਮਰ 71 ਸਾਲ ਹੈ, ਮੇਰੇ ਗੋਡੇ ਵੀ ਠੀਕ ਆ, ਸ਼ੂਗਰ ਵੀ ਕੋਈ ਨਹੀਂ ਹੈਗੀ, ਬਲੱਡ ਪ੍ਰੈਸ਼ਰ ਨਹੀਂ ਹੈਗਾ, ਕੋਈ ਟੈਨਸ਼ਨ ਨਹੀਂ।
ਜੀ।
ਜਿਹੜੇ ਹੁਣ ਸਾਡੇ ਬੱਚੇ ਹੁਣ ਅੱਜ ਛੋਟੇ ਛੋਟੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੇ ਬਸਤੇ ਕਿੱਡੇ ਕਿੱਡੇ ਕਰ ਦਿੱਤੇ ਆ, ਬੱਚਿਆਂ ਨੂੰ ਟੈਨਸ਼ਨ ਹੈ। ਬੱਚੇ ਸਕੂਲ ਤੋਂ ਆਉਂਦੇ ਆ, ਫਿਰ ਉਹਨਾਂ ਨੂੰ ਟਿਊਸ਼ਨ ਭੇਜ ਦਿੰਦੀ ਆ ਮਾਵਾਂ, ਤੇ ਖੁਰਾਕ ਖਾਂਦੇ ਨਹੀਂ, ਉਹ ਪੀਜ਼ਾ ਬਰਗਰ ਤੇ ਉਰਾਂ ਪਰਾਂ ਖਾਈ ਜਾਂਦੇ ਆ।
ਬਿਲਕੁਲ ਜੀ।
ਖੁਰਾਕ ਕੋਈ ਹੈ ਨਹੀਂ। ਸਾਡੇ ਟਾਈਮ 'ਚ ਤਾਂ ਦੁੱਧ ਵੀ ਚੰਗਾ ਹੁੰਦਾ ਸੀ, ਹੁਣ ਦੁੱਧ ਜਿਹੜਾ ਹੋਗਾ ਉਹਦੀ ਮਿਲਾਵਟ ਬਹੁਤ ਹੋ ਗਈ ਹੈ।
ਬਿਲਕੁਲ ਜੀ।
ਮਾਰਕੀਟ ਜਾਈਏ ਤੇ ਕਿੰਨੀ ਮਿਲਾਵਟ ਹੈ। ਜੇ ਸਾਡਾ ਸਾਰਾ ਜਿਹੜਾ ਬਾਜ਼ਾਰ ਸਾਡਾ ਪ੍ਰਵਾਸੀਆਂ ਨੇ ਸਾਂਭ ਲਿਆ।
ਜੀ।
ਬਾਜ਼ਾਰ ਦੇ ਵਿੱਚ ਚਲੇ ਜਾਓ, ਤੁਹਾਨੂੰ ਕੋਈ ਸਾਫ਼ ਚੀਜ਼ ਨਹੀਂ ਮਿਲੇਗੀ, ਮਿਲਾਵਟ, ਕੋਈ ਸਫਾਈ ਨਹੀਂ। ਆਪਾਂ ਰੋਜ਼ ਹੀ ਟੀਵੀ ਦੇਖਦੇ ਹਾਂ ਕਿਆ ਕੁਝ ਹੋ ਰਿਹਾ ਸਾਡੇ ਨਾਲ।
ਜੀ ਜੀ।
ਲੇਕਿਨ ਇਹਦੇ ਜ਼ਿੰਮੇਵਾਰ ਅਸੀਂ ਹਾਂ।
ਜੀ।
ਸਾਡੇ ਬੱਚੇ ਜਿਹੜਾ ਸਾਡਾ ਕੰਮ ਕਾਰ ਛੱਡ ਕੇ ਬਾਹਰ ਚਲੇ ਗਏ ਆ ਸਾਰੇ, ਹੈ ਨਾ?
ਬਿਲਕੁਲ।
ਤੇ ਉਹ ਕੰਮ ਜਾ ਕੇ ਉੱਥੇ ਲੇਬਰ ਕਰਦੇ ਆ।
ਬਿਲਕੁਲ।
ਕੰਮ ਇੱਥੇ ਬਹੁਤ ਹੈ, ਪਰ ਬੱਚੇ ਸਾਡੇ ਕਰਦੇ ਹੀ ਨਹੀਂ ਹੈਗੇ। ਹੁਣ ਮੈਂ ਤੜਕੇ 4 ਵਜੇ ਉੱਠਦਾ, ਪਹਿਲਾਂ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਪਾਠ ਕਰਦਾ।
ਜੀ।
ਬੱਚੇ ਮੈਂ ਆ ਕੇ ਉੱਥੋਂ ਗੁਰਦੁਆਰੇ ਆਉਣਾ, ਉਹਨਾਂ ਸੁੱਤੇ ਹੁੰਦੇ ਆ। ਕੰਮ ਕਰਦੇ ਹੀ ਨਹੀਂ ਬੱਚੇ, ਨਵੀਂ ਪੀੜ੍ਹੀ ਕੰਮ ਨਹੀਂ ਕਰਦੀ ਹੈਗੀ।
ਬਿਲਕੁਲ।
ਬਸ ਮੋਬਾਇਲ ਚੰਗਾ ਚਾਹੀਦਾ, ਮੋਟਰਸਾਈਕਲ ਚੰਗਾ ਚਾਹੀਦਾ ਜੀ।
ਜੀ।
ਨਹੀਂ, ਕੰਮ ਨਹੀਂ ਕਰਦੇ ਹੈਗੇ, ਕੰਮ ਛੱਡ ਗਏ ਆ ਬਹੁਤ ਜ਼ਿਆਦਾ। ਬਾਕੀ ਬੱਚੇ ਜਿਹੜੇ ਪੜ੍ਹੇ ਲਿਖੇ ਆ, ਚੰਗੀ ਪੜ੍ਹਾਈ ਕਰਦੇ ਆ, ਉਹ ਤਾਂ ਅੱਗੇ ਵੱਧ ਗਏ ਆ।
ਜੀ। ਜੀ।
ਬਾਕੀ ਸਾਡਾ ਜਿਹੜਾ ਪੜ੍ਹਾਈ ਦਾ ਸਿਸਟਮ ਹੈ ਨਾ, ਹੁਣ ਸਾਡਾ IELTS ਤੱਕ ਰਹਿ ਗਿਆ, IELTS ਤੋਂ ਅੱਗੇ ਵੱਧਦੇ ਹੀ ਨਹੀਂ ਹੈਗੇ।
ਬਿਲਕੁਲ।
ਹੁਣ ਸਾਡੇ ਅਫਸਰ ਹੀ ਨਹੀਂ ਬਣਨਗੇ।
ਨਹੀਂ ਬਣਦੇ।
ਸਾਡੇ ਜਿਹੜੇ ਪੰਜਾਬੀ ਆ, ਕੋਈ ਅਫਸਰ ਹੈਗਾ ਸਾਡੇ ਪੰਜਾਬ 'ਚ?
ਨਹੀਂ ਰਹਿੰਦੇ।
ਪ੍ਰਵਾਸੀ ਆ ਸਾਰੇ, IPS, IAS ਜਿੰਨੇ ਅਫਸਰ ਆ ਸਾਡੇ, ਉਹ ਸਾਰੇ ਪ੍ਰਵਾਸੀ ਆ।
ਉਹਦਾ ਕੋਈ ਇੱਕ ਕਾਰਨ ਆਪਣਾ ਵੀ
ਜ਼ਿੰਮੇਵਾਰ ਆ ਜੀ, ਅਸੀਂ ਜ਼ਿੰਮੇਵਾਰ ਹੁਣ ਸਾਡੇ
ਆ ਨਾ ਆਪਾਂ ਵੀ। ਅਸੀਂ ਆਪ ਕੰਮ ਕਰਨਾ ਨਹੀਂ, ਅਸੀਂ ਸਾਰਾ ਕੁਝ ਪ੍ਰਵਾਸੀਆਂ ਦੇ ਆਸਰੇ ਹੀ ਛੱਡ ਦਿੰਦੇ ਆ, ਖੇਤੀ ਵੀ ਆਪਾਂ ਉਹਨਾਂ ਆਸਰੇ ਛੱਡੀ ਹੋਈ ਆ।
ਬੱਚੇ ਬਾਹਰ ਜਾਣ ਕਰਕੇ ਸਾਨੂੰ ਬਹੁਤ ਨੁਕਸਾਨ ਹੋ ਰਿਹਾ। ਬੱਚੇ ਬਜ਼ੁਰਗਾਂ ਨੂੰ ਸੰਭਾਲਦਾ ਕੋਈ ਨਹੀਂ ਹੈਗਾ ਜੀ।
ਜੀ ਜੀ।
ਬਜ਼ੁਰਗ ਪਿੱਛੇ ਇਕੱਲੇ ਰਹਿ ਜਾਂਦੇ ਆ। ਬੱਚੇ ਅਸੀਂ ਬਾਹਰ ਭੇਜਦੇ ਹਾਂ, ਮਾਣ ਕਰਦੇ ਹਾਂ, ਸਾਡੇ ਬੱਚੇ ਬਾਹਰ ਚਲੇ ਗਏ।
ਜੀ ਬਿਲਕੁਲ।
ਲੇਕਿਨ ਅਸੀਂ ਇਹ ਗਲਤੀ ਕਰਦੇ ਹਾਂ।
ਜੀ।
ਇੱਕ ਤਾਂ ਪਾਸੇ ਕਹਿੰਦੇ ਹਾਂ ਵੀ ਸਾਨੂੰ ਪੰਜਾਬ ਦੇ ਵਿੱਚ ਸਾਡੀ ਮਤਲਬ ਕਿ ਸਾਡਾ ਸਰਕਾਰ ਹੋਵੇ, ਸਾਡੇ ਇੱਥੇ ਲੀਡਰ ਅੱਗੇ ਹੋਣ, ਲੇਕਿਨ ਸਾਡੇ ਬੱਚੇ ਤਾਂ ਬਾਹਰ ਚਲੇ ਗਏ ਤੇ ਫਿਰ ਅਸੀਂ ਕਿੱਥੇ ਆਪਾਂ ਖੜ੍ਹੇ ਹਾਂ?
ਬਿਲਕੁਲ ਜੀ।
ਪ੍ਰਵਾਸੀ ਆ ਗਏ ਆ, ਪ੍ਰਵਾਸੀਆਂ ਦਾ ਉਹਨਾਂ ਦਾ ਰਵੱਈਆ ਹੋਰ ਹੈ, ਉਹਨਾਂ ਦਾ ਕਲਚਰ ਹੋਰ ਹੈ, ਸਾਡਾ ਕਲਚਰ ਹੋਰ ਹੈ।
ਪ੍ਰਵਾਸੀ ਜਿਹੜੇ ਆ, ਚਲੋ ਠੀਕ ਹੈ, ਸਾਰੇ ਪ੍ਰਵਾਸੀ ਇੱਕੋ ਜਿਹੇ ਨਹੀਂ, ਲੇਕਿਨ ਜਿਹੜੀਆਂ ਹੁਣ ਘਟਨਾਵਾਂ ਵੱਧ ਗਈਆਂ ਨਸ਼ੇ ਦੀਆਂ, ਰੋਜ਼ ਸਾਡਾ ਕਿਸੇ ਦਾ ਮੋਬਾਇਲ ਖੋਹ ਲੈਂਦਾ, ਕਿਸੇ ਦਾ ਕੁਛ ਖੋਹ ਲੈਂਦਾ, ਨਸ਼ਾ ਬਹੁਤ ਜ਼ਿਆਦਾ ਹੋ ਗਿਆ ਜੀ।
ਤੁਸੀਂ ਪੜ੍ਹਾਈ ਕਿੰਨੀ ਕੀਤੀ ਹੈ?
ਮੈਂ BA ਕੀਤੀ ਹੈ ਜੀ।
BA ਉਹਨਾਂ ਟਾਈਮ 'ਚ BA ਕੀਤੀ ਤੁਸੀਂ?
ਹਾਂ, ਸੰਨ 76 'ਚ ਕਰੀ ਹੈ ਜੀ BA ਜੀ।
ਹਾਂ, 76 'ਚ।
ਹਾਂਜੀ।
ਬਈ ਸੱਥ 'ਚ ਰੌਣਕ ਇੱਦਾਂ ਲੱਗਦੀ ਹੈ, ਬਜ਼ੁਰਗ ਇਕੱਠੇ ਹੁੰਦੇ ਆ ਕਿ ਕਰਨੇ ਪੈਂਦੇ ਇਕੱਠੇ?
ਨਾ ਜੀ, ਇਕੱਠੇ ਦਾ ਨਹੀਂ, ਹੁਣ ਉਹ ਗੱਲ ਨਹੀਂ ਰਹੀ।
ਜੀ
ਹੁਣ ਤਾਂ ਬਜ਼ੁਰਗ ਜਿਹੜੇ ਚਾਰ ਇਕੱਠੇ ਬਹਿ ਜਾਂਦੇ, ਬੱਚੇ ਤਾਂ ਬੈਠਦੇ ਹੀ ਨਹੀਂ ਹੈਗੇ।
ਬਿਲਕੁਲ, ਬੱਚੇ ਦਾ ਕਹਿਣਾ।
ਸੱਥ ਦਾ ਦੂਰ ਦੀ ਨਹੀਂ, ਸਾਡੇ ਜਿਹੜੇ ਬੱਚੇ ਆ ਸਾਡੇ ਮੋਬਾਇਲਾਂ 'ਤੇ ਲੱਗੇ ਰਹਿੰਦੇ ਆ, ਸਾਡੇ ਕੋਲ ਕੋਈ ਨਹੀਂ ਬੈਠਦੇ ਹੈਗੇ। ਬਸ ਜਦ ਰੋਟੀ ਖਾਣੀ ਹੁੰਦੀ ਇਕੱਲਾ ਇਕੱਲਾ ਖਾਂਦਾ ਕਿ ਰੋਟੀ ਖਾਂਦੇ ਸੀ ਇਕੱਠੇ ਬੈਠ ਕੇ, ਪਰਿਵਾਰ ਦੇ ਬੱਚੇ ਵੀ ਨਾਲ ਬੈਠਦੇ ਸੀ, ਸਿਆਣੇ ਵੀ ਬੈਠਦੇ ਸੀ, ਸਿਆਣੇ ਕੋਈ ਗੱਲ ਕਰਦੇ ਸੀ, ਬੱਚੇ ਸੁਣਦੇ ਸੀ।
ਜੀ ਜੀ ਜੀ।
ਹੁਣ ਤਾਂ ਗੱਲ ਹੀ ਨਹੀਂ ਸੁਣਦਾ ਜੀ, ਬਸ ਮੋਬਾਇਲ 'ਤੇ ਲੱਗੇ ਰਹਿੰਦੇ ਸਾਰਾ ਦਿਨ।
ਬੱਸਾਂ ਦੀ ਯਾਦ ਹੁੰਦੀ ਜਿਵੇਂ ਹਨਾ, ਕੋਈ ਯਾਰਾਂ ਦੋਸਤਾਂ ਦੇ ਨਾਲ ਹੁੰਦੀ ਹੈ ਯਾਦ, ਜਾਂ ਕਾਲਜ ਦੀ ਕੋਈ ਯਾਦ, ਉਹ ਕੋਈ ਸਾਂਝੀ ਕਰਨੀ ਚਾਹੁੰਦੇ ਹੋ?
ਬਸ ਯਾਦਾਂ ਤਾਂ ਬਹੁਤ ਆ, ਹੁਣ ਯਾਦਾਂ ਇੰਨੀਆਂ ਰਹੀਆਂ ਨਹੀਂ, ਹੁਣ ਘੱਟ ਗਈਆਂ,
ਚਲੋ ਇੱਕ ਅੱਧੀ ਯਾਦ ਦੱਸ ਦਿਓ ਨਾ।
ਯਾਦਦਾਸ਼ਤ ਘੱਟ ਗਈਆਂ ਨੇ ਹੁਣ।
ਹੈ ਜੀ,
ਹਾਂਜੀ।
ਇੱਕ ਅੱਧੀ ਯਾਦ ਤਾਂ ਹੁੰਦੀ ਆ ਨਾ ਵੀ ਆਪਾਂ ਨੂੰ ਕੋਈ ਉਹ ਸਾਰੀ ਉਮਰ ਯਾਦ ਰਹਿੰਦੀ ਹੈ।
ਇਹ ਹੁੰਦਾ ਸੀ ਵੀ ਇਕੱਠੇ ਜਾਣਾ, ਇੱਥੋਂ ਪਿੰਡੋਂ ਚੱਲਣਾ, ਅਸੀਂ ਇਕੱਠੇ ਪੰਜ ਸੱਤ ਮੁੰਡੇ ਹੁੰਦੇ ਸੀ, ਇਕੱਠੇ ਜਾਣਾ, ਬੱਸ 'ਚ ਬੈਠ ਜਾਣਾ, ਗੱਲਾਂ ਬਾਤਾਂ ਕਰਦੇ ਜਾਣਾ, ਉੱਥੇ ਬੱਸ ਸਟੈਂਡ 'ਤੇ ਉਤਰਨਾ, ਫਿਰ ਗੱਲਾਂ ਬਾਤਾਂ ਕਰਦੇ।
ਠੀਕ ਹੈ ਜੀ। ਹਾਂਜੀ ਜੀ
ਉੱਥੋਂ ਮੋਦੀ ਕਾਲਜ ਕਾਫੀ ਦੂਰ ਹੈ ਪਟਿਆਲੇ ਤੋਂ, ਬੱਸ ਸਟੈਂਡ ਤੋਂ ਪੈਦਲ ਜਾਣਾ, ਪੈਦਲ ਹੀ ਆਉਣਾ ਉੱਥੋਂ।
ਜੀ ਹਾਂਜੀ ਹੈਗਾ ਜੀ। ਜੀ ਜੀ ਜੀ। ਬਈ ਹੁਣ ਵਿਆਹਾਂ ਦਾ ਸੀਜ਼ਨ ਆ ਗਿਆ ਨਾ, ਹੁਣ ਵਿਆਹਾਂ ਦਾ ਨਵੰਬਰ ਦਸੰਬਰ 'ਚ ਵਿਆਹ ਸ਼ੁਰੂ ਹੋ ਜਾਂਦੇ ਨੇ, ਜਨਵਰੀ 'ਚ ਹੈ ਨਾ। ਉਸ ਟਾਈਮ ਦੇ ਵਿਆਹ ਤੇ ਜਿਹੜੇ ਅੱਜ ਦੇ ਵਿਆਹ ਨੇ ਉਹ ਕਿਵੇਂ ਦੇ, ਤੁਹਾਨੂੰ ਕਿੰਨਾ ਕੁ ਫਰਕ ਲੱਗਦਾ? ਕਿਵੇਂ ਵਿਆਹ ਪਹਿਲਾਂ ਵਿਆਹ ਕਿਵੇਂ ਹੁੰਦੇ ਸੀ, ਹੁਣ ਵਿਆਹ ਕਿਵੇਂ ਹੁੰਦੇ ਨੇ, ਉਹ ਮਾੜਾ ਦੱਸੋ।
ਉਹ ਇਸ ਤਰ੍ਹਾਂ ਜੀ, ਸਾਨੂੰ ਜਦੋਂ ਕੋਈ ਵਿਆਹ ਆ ਜਾਂਦਾ ਸੀ, ਜਿਵੇਂ ਨਾਨਕਿਆਂ ਦੇ ਜਾਂ ਕਿਸੇ, ਸਾਨੂੰ ਬੜੀ ਖੁਸ਼ੀ ਹੋ ਜਾਂਦੀ ਸੀ 8-10 ਦਿਨ ਪਹਿਲਾਂ ਹੀ ਵੀ ਅਸੀਂ ਵਿਆਹ ਜਾਣਾ।
ਜੀ। ਵਿਆਹ ਜਾਣਾ। ਠੀਕ ਹੈ ਜੀ।
2-4 ਦਿਨ ਪਹਿਲਾਂ ਜਾਂਦੇ ਹਾਂ, 2-4 ਦਿਨ ਬਾਅਦ ਚ ਆਉਂਦੇ ਹਾਂ।
ਜੀ।
ਐਡਾ ਕੋਈ ਫਿਕਰ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ, ਘਰ 'ਚ ਕੰਮ ਚੱਲਦਾ ਸੀ ਆਪਣਾ।
ਜੀ। ਠੀਕ ਹੈ ਜੀ।
ਅਤੇ ਆਪਣਾ ਜਿਹੜੇ ਨੇ ਵੀ ਜਾਣਾ ਉਹਨੇ ਇਸ ਤਰ੍ਹਾਂ ਹੀ ਵਿਆਹ ਭੁਗਤਾ ਕੇ ਜਦੋਂ ਅਗਲੇ ਜੇ ਆਉਣਾ ਉਹਨਾਂ ਆਖਣਾ ਰਹਿ ਜਾ, ਅੱਜ ਰਹਿ ਜਾ, ਹੋਰ ਰਹਿ ਜਾ ਦਿਹਾੜੀ।
ਜੀ। ਠੀਕ ਹੈ।
ਹਾਂਜੀ
ਹਾਂਜੀ ਹਾਂਜੀ। ਤੁਹਾਡਾ ਵਿਆਹ ਜਦੋਂ ਹੋਇਆ ਸੀ ਉਦੋਂ ਕਿਹੜੇ ਕੱਪੜੇ ਪਾਏ ਤੁਸੀਂ, ਯਾਦ ਆ?
ਹਾਂ ਜੀ, ਆਪਾਂ ਇਹੀ ਪਾਈ ਸੀ ਪੈਂਟ ਕਮੀਜ਼।
ਪੱਗ ਦਾ ਰੰਗ ਕਿਹੜਾ ਸੀਗਾ, ਨਾਭੀ ਸੀ ਕਿ ਹੋਰ ਦੂਜਾ ਰੰਗ ਸੀ?
ਉਹ ਨਾਭੀ ਸੀ ਮੇਰੇ ਖਿਆਲ 'ਚ, ਪੱਕਾ ਯਾਦ ਨਹੀਂ ਹੁਣ ਮੈਨੂੰ।
ਇਹ ਪੱਕਾ ਯਾਦ, ਜਦੋਂ ਮਾਤਾ ਜੀ ਨੇ ਦੇਖਣਾ ਫਿਰ ਉਹਨਾਂ ਨੇ ਰੰਗ ਤਾਂ ਤੁਹਾਨੂੰ ਸਾਰੇ ਯਾਦ ਕਰਾ ਦੇਣੇ ਆ।
ਨਹੀਂ ਨਹੀਂ, ਬਹੁਤ ਵਧੀਆ ਸੀ।
ਹਾਂਜੀ
ਹਾਂ, ਉਹ ਫੰਟ ਵਾਲਾ ਹੀ ਪਾਉਂਦੇ ਰਹੇ ਹਾਂ ਜੀ।
ਠੀਕ ਹੈ ਜੀ। ਬਾਬਾ ਜੀ ਉਦੋਂ ਜਿਹੜੀ ਆਪਣੇ ਬਰਾਤਾਂ ਜਾਂਦੀਆਂ ਹੁੰਦੀਆਂ ਸੀ, ਕਾਹਦੇ ਜਾਂਦੀਆਂ ਹੁੰਦੀਆਂ ਸੀ ਉਹ ਬਰਾਤਾਂ?
ਨਾ, ਮੇਰੀ ਤੇ ਬਰਾਤ ਗਈ ਸੀ, ਇੱਕ ਕਾਰ ਸੀ ਜਿਹੜੀ ਉਹ ਕਮੈਸਟਰ ਜੀ ਹੁੰਦੀ ਸੀ ਜਿਹੜੀ ਜਾਂਦੇ ਨੇ, ਇੱਕ ਟਰੈਲੀ ਸੀ।
ਕਿਹੜੀ? ਅੱਛਾ ਜੀ। ਠੀਕ ਹੈ ਜੀ।
ਹਾਂਜੀ, ਟਰੈਲੀਆਂ 'ਚ ਤੁਰ ਜਾਂਦੇ ਹਾਂ।
ਠੀਕ ਹੈ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਤੁਸੀਂ ਕੀ ਕਰਦੇ ਹੋ ਜੀ?
ਮੈਂ ਬਾਈ ਜੀ ਦੁਬਈ ਹਾਂ ਜੀ, ਕਾਰਪੈਂਟਰ ਦਾ ਕੰਮ ਕਰਦਾ ਜੀ।
ਠੀਕ ਹੈ ਬਾਈ, ਫਿਰ ਪੰਜਾਬ ਤੇ ਦੁਬਈ ਦੀ ਗੱਲਬਾਤ ਦੱਸੋ ਨਾ, ਕੀ ਫਰਕ ਲੱਗਦਾ ਤੁਹਾਨੂੰ ਦੁਬਈ ਦਾ? ਠੀਕ ਹੈ ਜੀ, ਤੇ ਪੰਜਾਬ ਦਾ ਕੀ ਫਰਕ ਆ?
ਫਰਕ ਤਾਂ ਹੈ ਹੀ ਹੈ ਜੀ, ਹੁਣ ਤੁਹਾਨੂੰ ਪਤਾ ਹੀ ਹੈ ਫਰਕ ਦਾ, ਜੇ ਫਰਕ ਹੈ ਤਾਂ ਹੀ ਲੋਕ ਬਾਹਰ ਜਾਂਦੇ ਆ ਜੀ।
ਤੁਹਾਨੂੰ ਦੁਬਈ ਜ਼ਿਆਦਾ ਵਧੀਆ ਲੱਗਦਾ ਜਾਂ ਪੰਜਾਬ ਜ਼ਿਆਦਾ ਵਧੀਆ ਲੱਗਦਾ?
ਦੇਖੋ ਜੀ, ਲੱਗਦਾ ਤਾਂ ਪੰਜਾਬ ਵੀ ਵਧੀਆ ਹੈ।
ਜੀ।
ਹੁਣ ਰੁਜ਼ਗਾਰ ਹੈ ਜਿਹੜਾ ਸਾਨੂੰ ਦੁਬਈਓ ਮਿਲਿਆ ਹੋਇਆ।
ਬਿਲਕੁਲ।
ਹੁਣ ਪੰਜਾਬ ਦੀ ਯਾਦ ਤਾਂ ਆਉਂਦੀ ਹੋਈ ਹੈ।
ਠੀਕ ਹੈ। ਜਦੋਂ ਫਿਰ ਪੰਜਾਬ ਦੀ ਯਾਦ ਆਉਂਦੀ ਉਦੋਂ ਫਿਰ ਤੁਸੀਂ ਕੀ ਕਰਦੇ ਹੋ ਜਿਵੇਂ ਨਾ?
ਉਦੋਂ ਕੀ ਕਰੀਦਾ ਫਿਰ ਵੀਡੀਓ ਕਾਲ ਲਾ ਕੇ ਆਪਣਾ ਕਿਸੇ ਨਾਲ ਗੱਲਬਾਤ ਕਰਕੇ ਟਾਈਮ ਪਾਸ ਕਰ ਲਈਦਾ ਜੀ, ਕਿਸੇ ਯਾਰ ਦੋਸਤ ਨਾਲ ਜਾਂ ਕਿਸੇ ਰਿਸ਼ਤੇਦਾਰ ਨਾਲ ਜਾਂ ਕਿਸੇ ਭੈਣ ਭਰਾ ਨਾਲ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਬਈ ਕੋਈ ਗੱਲਬਾਤ ਦੱਸੋ ਨਾ ਜਿਹੜੀ ਤੁਸੀਂ ਸਭ ਤੋਂ ਜ਼ਿਆਦਾ ਤੁਸੀਂ ਨਾ ਤੁਹਾਨੂੰ ਪਿੰਡ ਦੀ ਯਾਦ ਸਭ ਤੋਂ ਵੱਧ ਜ਼ਿਆਦਾ ਯਾਦ ਆਉਂਦੀ ਆ ਬਾਹਰ ਜਾ ਕੇ, ਦੁਬਈ ਜਾ ਕੇ ਨਾ, ਜਦੋਂ ਜਾਂ ਤੁਸੀਂ ਫਿਰ ਆਪਣੇ ਸੱਜਣ ਮਿੱਤਰ ਦੋਸਤ ਨੂੰ ਜਦੋਂ ਕਿਸੇ ਨੂੰ ਫੋਨ ਕਰਦੇ ਹੋ ਉਹਦੇ ਨਾਲ ਉਹ ਯਾਦ ਸਾਂਝੀ ਕਰਦੇ ਹੋ ਯਾਰ ਵੀ ਮੈਨੂੰ ਆਹ ਯਾਦ ਆਉਂਦੀ ਅੱਜ।
ਯਾਦ ਤਾਂ ਦੇਖੋ ਜੀ ਮਹਾਰਾਜ ਗੁਰੂ ਤੇਗ ਬਹਾਦਰ ਦੀ ਆਉਂਦੀ ਹੈ ਜ਼ਿਆਦੀ।
ਜੀ।
ਉੱਥੇ ਸਾਡੇ ਗੁਰਦੁਆਰਾ ਸਾਹਿਬ ਨਾਨਕ ਦਰਬਾਰ ਇੱਕੋ ਹੀ ਹੈ, ਉਹ ਸਾਨੂੰ ਦੂਰ ਪੈਂਦਾ।
ਜੀ। ਠੀਕ ਹੈ ਜੀ।
ਸਾਨੂੰ ਦਰਸ਼ਨਾਂ ਦੀ ਬਹੁਤ ਔਖੀ ਹੁੰਦੀ ਹੈ।
ਜੀ।
ਜਦੋਂ ਦਰਸ਼ਨਾਂ ਦੀ ਔਖੀ ਹੁੰਦੀ ਹੈ ਤਾਂ ਫਿਰ ਮਹਾਰਾਜ ਦੀ ਯਾਦ ਆਉਂਦੀ ਹੈ, ਫਿਰ ਉੱਥੇ ਬੈਠੇ ਹੀ ਯਾਦ ਕਰ ਲਈਦਾ।
ਠੀਕ ਹੈ ਜੀ।
ਅਤੇ ਫਿਰ ਜਦੋਂ ਯਾਦ ਜ਼ਿਆਦਾ ਆਉਂਦੀ ਹੈ ਤਾਂ ਫਿਰ ਆਪਣਾ ਪਿੰਡ ਨੂੰ ਆਈਦਾ ਜੀ ਛੁੱਟੀ ਕੱਟਣ ਵਾਸਤੇ।
ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਨਾਮ ਹੈ ਜੀ?
ਮੇਰਾ ਨਾਮ ਨਾਨਕ ਸਿੰਘ ਹੈ ਜੀ।
ਨਾਨਕ ਸਿੰਘ ਜੀ, ਤੁਸੀਂ ਕੀ ਕਰਦੇ ਹੋ ਜੀ?
ਮੇਰਾ ਇਲੈਕਟ੍ਰੀਸ਼ਨ ਦਾ ਕੰਮ ਹੈ ਜੀ, ਬਿਜਲੀ ਦਾ ਕੰਮ ਕਰਦੇ ਜੀ।
ਅੱਛਾ ਜੀ।
ਹਾਂਜੀ।
ਮਤਲਬ ਫਿਰ ਜਿੰਨਾ ਦੀ ਲਾਈਟ ਲੂਟ ਭੱਜ ਜਾਂਦੀ ਉਹ ਫਿਰ ਤੁਸੀਂ ਜਗਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ। ਆਪਣੀ ਸ਼ੋਪ ਕਰੀ ਹੋਈ ਹੈ ਜੀ, 24 ਸਾਲ ਹੋ ਗਏ ਦੁਕਾਨ ਕਰੀ ਨੂੰ ਜੀ।
ਠੀਕ ਹੈ ਜੀ।
ਹਾਂਜੀ, ਇੱਥੇ ਕੰਮ ਬਹੁਤ ਹੈ ਜੀ ਆਪਣਾ।
ਬਿਲਕੁਲ
ਲੋਕ ਬਾਹਰ ਨੂੰ ਭੱਜਦੇ ਆ, ਇੱਥੇ ਕਰਨੇ ਵਾਲਾ ਹੋਣਾ ਚਾਹੀਦਾ ਜੀ, ਮਿਹਨਤ ਕਰਨ ਵਾਲਾ ਹੋਣਾ ਚਾਹੀਦਾ। ਇੱਥੇ ਹੀ ਕੰਮ ਬਹੁਤ ਹੈ, ਬਹੁਤ ਜ਼ਿਆਦਾ ਕੰਮ ਹੈ ਜੀ।
ਜੀ।
ਪਰ ਆਪਣੇ ਬੱਚੇ ਮਿਹਨਤ ਨਹੀਂ ਕਰਦੇ, ਉਹ ਸੋਚਦੇ ਵੀ ਬਾਹਰ ਜਾਓ। ਇੱਥੇ ਪ੍ਰਵਾਸੀ ਆ ਰਹੇ ਆ, ਉਹ ਦੇਖੋ ਕਿੰਨਾ ਕੰਮ ਕਰ ਰਹੇ ਆ ਜੀ, ਰੇਹੜੀਆਂ ਲਗਾਈ ਵੀਆਂ। ਸਭ ਤੋਂ ਜ਼ਿਆਦਾ ਪੰਜਾਬ 'ਚ ਪੈਸਾ ਜੀ, ਜੋ ਕਿ ਭਈਆ ਕਮਾ ਰਿਹਾ ਜੀ। ਠੀਕ ਹੈ ਜੀ। ਜੇ ਇੱਥੇ ਆਪਣੇ ਪੰਜਾਬੀ ਵੀਰ ਪੜ੍ਹ ਲਿਖ ਕੇ ਆਪਣਾ ਇਹ ਵੀ ਰੇਹੜੀਆਂ ਲਗਾਉਣ, ਇਹ ਵੀ ਕੁਛ ਕਰਨ, ਤਾਂ ਕੰਮ ਇੱਥੇ ਹੀ ਬਹੁਤ ਹੈ ਜੀ, ਬਾਹਰ ਜਾਣੇ ਦੀ ਲੋੜ ਹੀ ਨਹੀਂ ਪੈਂਦੀ। ਠੀਕ ਹੈ ਜੀ।
ਬਈ ਤੁਸੀਂ ਕੋਈ ਗੱਲਬਾਤ ਦੱਸੋ ਪਿੰਡ ਦੀ ਯਾਦ ਹੁੰਦੀ ਹੈ ਨਾ, ਜਿਵੇਂ ਵੀ ਆਹ ਕਿਸੇ ਲਾਈਟ ਭੱਜ ਜਾਂਦੀ ਜਾਂ ਤੁਹਾਨੂੰ ਜਦੋਂ ਕਾਲ ਆਉਂਦੀ ਆ ਫਿਰ ਤੁਸੀਂ ਤੁਹਾਡੇ ਕੋਲ ਇੱਧਰ ਕੰਮ ਪਿਆ ਫਿਰ ਤੁਸੀਂ ਉਹਨੂੰ ਕਿਵੇਂ ਜਵਾਬ ਦਿੰਦੇ ਹੋ ਨਾ?
ਨਹੀਂ ਜਵਾਬ,
ਇੱਕ ਤਾਂ ਇਹ ਹੁੰਦਾ ਵੀ ਮਤਲਬ ਅਸੀਂ ਜਵਾਬ ਉਹ ਆਪਣਾ ਚਲੋ ਅਸੀਂ ਬਹੁਤ ਕਰੀਬੀ ਹਾਂ ਆਪਾਂ ਵੀ ਕਹਦਾ ਵੀ ਨਾਨਕੇ ਯਾਰ ਆ ਕੇ ਸਾਡੇ ਲਾਈਟ ਦਾ ਕੰਮ ਨਹੀਂ ਕਰਦੀ, ਤੁਸੀਂ ਆ ਕੇ ਲਾਈਟ ਠੀਕ ਕਰ ਦਿਓ। ਠੀਕ ਹੈ, ਤੁਹਾਡੇ ਕੋਲ ਕੰਮ ਜ਼ਿਆਦਾ ਪਿਆ ਮੂਹਰੇ ਅਤੇ ਤੁਸੀਂ ਮੈਨੂੰ ਜਵਾਬ ਸਿੱਧਾ ਦੇ ਨਹੀਂ ਸਕਦੇ, ਫਿਰ ਉਹਨੂੰ ਕਿਵੇਂ ਤੁਸੀਂ ਉਹਨੂੰ ਟਾਲਦੇ ਹੋ?
ਅਸੀਂ ਟਾਲਦੇ ਨਹੀਂ ਜੀ ਕਿਸੇ ਨੂੰ ਵੀ।
ਜੀ।
ਅਸੀਂ ਪੰਜ ਜਣੇ ਘਰ ਦੇ, ਪੰਜ ਹੀ ਮੈਂਬਰ ਹੈ ਸਾਡੇ, ਅਤੇ ਅਸੀਂ ਸਾਰੇ ਬਿਜਲੀ ਦਾ ਕੰਮ ਕਰਦੇ ਹਾਂ ਜੀ।
ਜੀ। ਜੀ। ਜੀ।
ਅਗਰ ਸਾਨੂੰ ਹੈਲਪ ਚਾਹੀਦੀ ਹੈ, ਅਸੀਂ ਸਾਡੇ ਕੋਲ ਮੁੰਡੇ ਲੱਗੇ ਹੋਏ ਆ। ਇੱਕ ਦੂਜੇ ਤੋਂ ਮਤਲਬ ਜਵਾਬ ਨਹੀਂ ਅਸੀਂ ਕਿਸੇ ਨੂੰ ਦਿੰਦੇ, ਨਾ ਕਿਸੇ ਨੂੰ ਲਾਰਾ ਲਾਈਏ।
ਠੀਕ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਤੁਹਾਡਾ ਨਾਮ ਕੀ?
ਹਰਦੀਪ ਸਿੰਘ ਹੈ ਜੀ।
ਤੁਸੀਂ ਕੀ ਕਰਦੇ ਹੋ?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਵੀਰੇ।
ਹੋਰ ਪੁੱਤ ਤੂੰ ਕੀ ਕਰਦਾ?
ਪੜ੍ਹਾਈ ਕਰਦਾ ਇਹਦੀ ਪੜ੍ਹਾਈ।
ਹੈਂ? ਕਿਹੜੀ ਕਲਾਸ 'ਚ?
ਨੈਚਰੀ।
ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਈ ਨਾਮ ਦੱਸ ਦਿਓ ਆਪਣਾ ਅਤੇ ਪਿੰਡ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਹਾਂਜੀ, ਮੇਰਾ ਸ਼ੁਭ ਨਾਮ ਜੀ ਗੁਰਬਾਜ ਸਿੰਘ ਜੀ।
ਜੀ। ਜੀ।
ਇਹ ਸਾਡਾ ਪਿੰਡ ਪਿਲਖਣੀ ਹੈ, ਗੁਰੂ ਸਾਹਿਬ ਨੇ ਵਸਾਇਆ ਹੋਇਆ ਜੀ।
ਜੀ।
ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਸੰਗਤ ਦੇ ਸਹਿਯੋਗ ਨਾਲ ਕਿ ਆਪਾਂ ਸਰਪੰਚ ਵੀ ਬਣੇ ਆ ਪਿੰਡ ਦੇ ਜੀ।
ਜੀ। ਜੀ।
ਤੇ ਬਾਕੀ ਸਾਡੇ ਪਿੰਡ 'ਚ ਬਸ ਸਾਰੀਆਂ ਬਰਾਦਰੀਆਂ ਬੈਠੀਆਂ ਹੋਈਆਂ ਨੇ, ਸਾਰੀਆਂ ਸਤਿਕਾਰਯੋਗ ਨੇ।
ਜੀ।
ਅਸੀਂ ਇੱਕ ਦੂਜੇ ਦਾ ਸਤਿਕਾਰ ਵੀ ਕਰਨੇ ਆ ਔਰ ਪਿਆਰ ਮੁਹੱਬਤ ਨਾਲ ਰਹਿੰਦੇ ਹਾਂ ਜੀ।
ਜੀ।
ਬਈ ਫਿਰ ਸਰਪੰਚ ਸਰਬਸੰਮਤੀ ਨਾਲ ਮਿਲੀ ਹੈ ਜਾਂ ਇਲੈਕਸ਼ਨ ਚੋਣ ਹੋਈ ਸੀ?
ਨਹੀਂ, ਸਾਡਾ ਹੁੰਦੀ ਤਾਂ ਇਲੈਕਸ਼ਨ ਹੀ ਹੈ, ਪਰ ਸਾਡਾ ਉਦੋਂ ਇੱਕ ਦਿਨ ਦਾ ਹੀ ਹੁੰਦਾ ਜਿਹੜਾ ਮਾਹੌਲ ਜਿਹਾ ਹੁੰਦਾ ਨਾ ਵੀ ਚਲੋ ਮਾੜਾ ਮੋਟਾ ਕੋਈ ਕਿਤੇ ਕੋਈ ਰੋਸ ਹੋਵੇ, ਅੱਵਲ ਤਾਂ ਉਹ ਵੀ ਨਹੀਂ ਹੁੰਦਾ।
ਜੀ। ਜੀ ਜੀ।
ਉਸ ਤੋਂ ਬਾਅਦ ਅਸੀਂ ਸਾਰੇ ਇਕੱਠੇ ਰਹਿੰਦੇ ਹਾਂ। ਇਹ ਨਹੀਂ ਵੀ ਕੋਈ ਮੇਰੇ ਨੂੰ ਕਿਸੇ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ, ਸਾਰੇ ਹੀ ਹਾਂ ਦਾ ਅਸੀਂ ਸਤਿਕਾਰ ਨਾਲ ਕੰਮ ਕਰਨਾ।
ਜੀ।
ਕੋਈ ਵੀ ਸਾਡੇ ਤੋਂ, ਮੇਰੇ ਤੋਂ ਪਹਿਲਾਂ ਵੀ ਜਿਹੜੇ ਸਰਪੰਚ ਰਹੇ ਨੇ, ਉਹ ਵੀ ਸਾਡਾ ਮਾਹੌਲ ਐਂ ਹੀ ਹੈ।
ਜੀ ਜੀ। ਜੀ।
ਜਦੋਂ ਸਾਡੀ ਇਲੈਕਸ਼ਨ ਹੁੰਦੀ ਹੈ ਉਦੋਂ ਵੀ ਸਾਡੇ ਇਕੱਠੇ ਇੱਕ ਹਿਸਾਬ ਦਾ ਬੂਥ ਹੁੰਦੇ ਨੇ, ਅਸੀਂ ਚਾਹ ਪਾਣੀ ਸਾਰੇ ਇਕੱਠੇ ਪੀ ਹੁੰਦੇ।
ਜੀ ਜੀ।
ਸਾਡੇ ਪਿੰਡ 'ਚ ਉਹ ਹੈ ਨਹੀਂ ਇੰਨੀ ਕੋਈ ਪਾਰਟੀ ਬਾਜੀ ਵਾਲੀ ਗੱਲਬਾਤ ਕੋਈ।
ਠੀਕ ਹੈ। ਤੁਸੀਂ ਬਈ ਇਹ ਦੱਸੋ ਵੀ ਪਹਿਲਾਂ ਪਿੰਡ 'ਚ ਕੀ ਕੀ ਬਦਲਾਅ ਨੇ ਤੇ ਹੁਣ ਅੱਗੇ ਤੁਸੀਂ ਕੀ ਕੀ ਕਰਨਾ ਬਦਲਾਅ ਵੀ ਪਿੰਡ ਨੂੰ ਤਾਂ?
ਦੇਖੋ, ਸਾਡੇ ਤੋਂ ਜਿਹੜੀਆਂ ਪਹਿਲਾਂ ਵੀ ਪੰਚਾਇਤਾਂ ਆਈਆਂ ਨੇ, ਉਹਨਾਂ ਨੇ ਵੀ ਵਧੀਆ ਕੰਮ ਕੀਤਾ, ਐਡੀ ਗੱਲ ਨਹੀਂ ਹੈਗੀ।
ਜੀ। ਜੀ।
ਸਾਡੇ ਤੋਂ ਜਿਹੜੇ ਪਹਿਲਾਂ ਸਰਪੰਚ ਰਹਿ ਗਏ ਨੇ, ਉਹਨਾਂ ਨੇ ਵੀ ਪਿੰਡ ਦਾ ਪੂਰਾ ਵਿਕਾਸ ਕਰਾਇਆ ਹੈ।
ਠੀਕ ਹੈ ਜੀ।
ਸਾਡੇ ਹਿੱਸੇ ਹੁਣ ਜਿਵੇਂ ਮੇਰੀ ਆਪਣੀ ਜਿਹੜੀ ਆਪਣੀ ਸੋਚ ਹੈ, ਸਾਡੀ ਕੱਲ੍ਹ ਮੀਟਿੰਗ ਵੀ ਹੋਈ ਹੈ ਸੈਕਟਰੀ ਸਾਹਿਬ ਨਾਲ, ਉਹਦੇ ਵਿੱਚ ਮੈਂ ਸੈਕਟਰੀ ਸਾਹਿਬ ਨੂੰ ਪਹਿਲਾਂ ਮਤਾ ਇਹੀ ਕਿਹਾ, ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਪਿੰਡ ਦੇ ਵਿੱਚ।
ਜੀ। ਜੀ। ਜੀ।
ਮੈਂ ਕਿਹਾ ਜੀ ਮੇਰੀ ਜਿਹੜੀ ਸੋਚ ਹੈ ਵੀ ਜਿਹੜੇ ਗਰੀਬ ਪਰਿਵਾਰ ਨੇ ਨਾ ਬਾਲਿਆਂ ਵਾਲੇ, ਉਹਨਾਂ ਦੇ ਘਰ ਬਾਲਿਆਂ ਵਾਲੇ, ਉਹ ਮੇਰੀ ਸਲਾਹ ਵੀ ਉਹਨਾਂ ਨੂੰ ਲੈਂਟਰ ਪਾ ਕੇ ਦਾਂਗੇ ਪਹਿਲਾਂ ਹੀ ਜੀ।
ਜੀ। ਜੀ। ਸੋਚ ਬਹੁਤ ਵਧੀਆ, ਇੱਦਾਂ ਹੋਣਾ ਵੀ ਚਾਹੀਦਾ ਵਾ। ਨਹੀਂ ਬਈ, ਕੋਈ ਤੁਹਾਡੇ ਜਿਹੜੇ ਸਰਪੰਚੀ ਦੇ ਤੁਸੀਂ ਆਏ ਹੋ, ਸਿਆਸਤ 'ਚ ਆਉਣ ਦਾ ਪਹਿਲਾਂ ਤੋਂ ਹੀ ਸੀਗਾ ਮਨ ਦੇ ਵਿੱਚ ਜਾਂ ਕੀ ਕਿਤੋਂ ਪ੍ਰਭਾਵਿਤ ਹੋਏ ਹੋ, ਜਾਂ ਇਹ ਜਿਹੜਾ ਫੁਰਨਾ ਤੁਹਾਡੇ ਸਰਪੰਚੀ ਵਾਲਾ ਕਿਵੇਂ ਉੱਠਿਆ ਦਿਮਾਗ?
ਸਿਆਸਤ ਤਾਂ ਜੇ ਸੋਚਿਆ ਜਾਏ, ਸਿਆਸਤ ਤਾਂ ਵੈਸੇ ਮਾੜੀ ਚੀਜ਼ ਹੈ, ਉਹ ਤਾਂ ਤੁਹਾਨੂੰ ਧਰਮ ਨਾਲੋਂ ਵੀ ਤੋੜਦੀ ਹੈ ਅਤੇ ਘਰ ਨਾਲੋਂ ਵੀ ਤੋੜਦੀ ਹੈ।
ਜੀ। ਜੀ।
ਕੋਈ ਮੇਰੀ ਸਿਆਸਤ ਨਹੀਂ ਸੀ ਆਉਂਦੀ ਹੈਗੀ ਇਹਦੇ ਵਿੱਚ, ਇਲੈਕਸ਼ਨ ਦੇ ਵਿੱਚ।
ਜੀ।
ਮੇਰੇ ਪਿੰਡ ਦੇ ਜਿਹੜੇ ਨੌਜਵਾਨ ਮੇਰੇ ਨਾਲ ਰਹਿੰਦੇ ਨੇ, ਕੁਛ ਅਸੀਂ ਧਾਰਮਿਕ ਖਿਆਲਾਂ ਦੇ ਬੰਦੇ ਹਾਂ ਜੀ।
ਜੀ ਜੀ।
ਅਸੀਂ ਹਰ ਸਾਲ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਆਪਣੇ ਸਾਰੇ ਨਗਰ ਦੇ ਸਹਿਯੋਗ ਨਾਲ ਲੰਗਰ ਲਾਉਂਦੇ ਹਾਂ ਜੀ, ਅਖੰਡ ਪਾਠ ਸਾਹਿਬ ਰਖਾਉਂਦੇ ਹਾਂ ਇੱਥੇ ਬਾਈਪਾਸ ਦੇ ਉੱਤੇ।
ਜੀ। ਜੀ।
ਅਤੇ ਉਹ ਚਲੋ ਮੈਨੂੰ ਪਿਛਲੀ ਵਾਰ ਵੀ ਕਹਿੰਦੇ ਵੀ ਤੁਸੀਂ ਖਲੋਵੋ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਜੇ ਗੁਰੂ ਸਾਹਿਬ ਕਿਰਪਾ ਕਰਨਗੇ ਖਲੋ ਜਾਂਗੇ।
ਜੀ।
ਐਤਕੀ ਵੀ ਚਲੋ ਮੈਨੂੰ ਸਹਿਯੋਗ ਮਿਲਿਆ, ਅਸੀਂ ਖਲੋ ਗਏ ਜੀ। ਨਰੋਲ ਆਪਾਂ ਸਰਪੰਚੀ ਲੜੀਏ, ਕੋਈ ਆਪਾਂ ਕਿਸੇ ਪਾਰਟੀ ਬਾਜੀ ਨੂੰ ਮੁੱਖ ਰੱਖ ਕੇ ਇਲੈਕਸ਼ਨ ਨਹੀਂ ਲੜੀ ਹੈਗੀ, ਮੈਂ ਇਕੱਲੇ ਪਿੰਡ ਦੇ ਸਹਿਯੋਗ ਨਾਲ ਲੜੀ ਹੈ ਜੀ।
ਚਲੋ ਪਿੰਡ ਦਾ ਵਿਕਾਸ ਇੱਦਾਂ ਹੀ ਹੁੰਦਾ ਰਹੇ, ਸਾਡੀ ਇਹੀ ਦੁਆਵਾਂ ਨੇ। ਬਹੁਤ ਬਹੁਤ ਧੰਨਵਾਦ। ਇਹ ਸੀ ਪਿੰਡ ਪਿਲਖਣੀ ਦੀਆਂ ਖੱਟੀਆਂ ਮਿੱਠੀਆਂ ਯਾਦਾਂ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਤਨਜੇ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC news, Pilkhani.